ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕਾਂ ਦੇ ਕੋਲ ਹਮੇਸ਼ਾ ਪੈਸਾ ਰਹਿੰਦਾ ਹੈ ਅਤੇ ਕੁਝ ਦੇ ਕੋਲ ਕਦੇ ਨਹੀਂ? ਕਿਉਂ ਕੋਈ ਅਚਾਨਕ ਧਨ ਦੇ ਭਾਗ ਨਾਲ ਭਰ ਜਾਂਦਾ ਹੈ, ਜਦਕਿ ਦੂਜਾ ਕਿੰਨੀ ਵੀ ਮਿਹਨਤ ਕਰੇ, ਹਮੇਸ਼ਾ ਖਾਲੀ ਹੱਥ ਰਹਿ ਜਾਂਦਾ ਹੈ? ਇਸ ਦੁਨੀਆ ਵਿੱਚ ਪੈਸਾ ਕੇਵਲ ਮਿਹਨਤ ਨਾਲ ਨਹੀਂ ਆਉਂਦਾ, ਇਸ ਦਾ ਇੱਕ ਗੁਪਤ ਵਿਗਿਆਨ ਹੈ। ਜੇਕਰ ਤੁਸੀਂ ਇਸ ਰਾਜ਼ ਨੂੰ ਸਮਝ ਲਵੋ ਤਾਂ ਜੀਵਨ ਵਿੱਚ ਕਦੇ ਪੈਸਿਆਂ ਦੀ ਕਮੀ ਮਹਿਸੂਸ ਨਹੀਂ ਹੋਵੇਗੀ। ਅੱਜ ਮੈਂ ਤੁਹਾਨੂੰ ਉਸ ਅਣਦਿੱਖ ਰਾਜ਼ ਨਾਲ ਰੂਬਰੂ ਕਰਵਾਉਣ ਵਾਲੀ ਹਾਂ, ਜੋ ਧਨ ਅਤੇ ਲਕਸ਼ਮੀ ਨੂੰ ਤੁਹਾਡੇ ਵੱਲ ਖਿੱਚ ਸਕਦਾ ਹੈ। ਪੈਸਾ ਸਿਰਫ ਕਾਗਜ਼ ਅਤੇ ਸਿੱਕੇ ਨਹੀਂ ਹਨ, ਪੈਸਾ ਊਰਜਾ ਹੈ। ਜਦੋਂ ਤੁਸੀਂ ਸੋਚਦੇ ਹੋ ਕਿ ਪੈਸਾ ਕਮਾਉਣਾ ਮੁਸ਼ਕਲ ਹੈ ਜਾਂ ਫਿਰ ਪੈਸਾ ਮੇਰੇ ਕੋਲ ਕਦੇ ਨਹੀਂ ਆਵੇਗਾ, ਉਦੋਂ ਇਹ ਵਿਸ਼ਵਾਸ ਤੁਹਾਡੀ ਊਰਜਾ ਨੂੰ ਰੋਕ ਦਿੰਦਾ ਹੈ। ਜੀਵਨ 'ਚ ਧਨ ਉਸ ਵਿਅਕਤੀ ਦੇ ਕੋਲ ਆਉਂਦਾ ਹੈ ਜੋ ਉਸ ਨੂੰ ਪਾਉਣ ਦੀ ਆਗਿਆ ਖੁਦ ਨੂੰ ਦਿੰਦਾ ਹੈ। ਜੇਕਰ ਮਨ ਅਤੇ ਚੇਤਨਾ ਖੁੱਲ੍ਹੀ ਹੋਵੇ ਤਾਂ ਪੈਸਾ ਤੁਹਾਡੇ ਕੋਲ ਹਮੇਸ਼ਾ ਆਉਂਦਾ ਹੈ। ਧਨ ਕੇਵਲ ਬਾਹਰੀ ਸਾਧਨਾਂ ਨਾਲ ਨਹੀਂ ਆਉਂਦਾ, ਇਹ ਤੁਹਾਡੇ ਅੰਦਰੋਂ ਵਹਿੰਦਾ ਹੈ। ਜਿਵੇਂ ਨਦੀ ਆਪਣਾ ਰਸਤਾ ਲੱਭ ਕੇ ਸਮੁੰਦਰ ਤੱਕ ਪਹੁੰਚਦੀ ਹੈ, ਉਸੇ ਤਰ੍ਹਾਂ ਹੀ ਪੈਸਾ ਉਸੇ ਵਿਅਕਤੀ ਤੱਕ ਆਉਂਦਾ ਹੈ ਜਿਸ ਦੀ ਊਰਜਾ ਸਮਰਿੱਧੀ ਦੇ ਲਈ ਖੁੱਲ੍ਹੀ ਹੁੰਦੀ ਹੈ। ਜੇਕਰ ਤੁਸੀਂ ਹਰ ਸਮੇਂ ਡਰ, ਚਿੰਤਾ ਅਤੇ ਕਮੀ ਦੀ ਸੋਚ ਵਿੱਚ ਰਹਿੰਦੇ ਹੋ ਤਾਂ ਇਹ ਊਰਜਾ ਰੁਕ ਜਾਂਦੀ ਹੈ ਅਤੇ ਧਨ ਧਨ ਤੁਹਾਡੇ ਜੀਵਨ ਤੋਂ ਦੂਰ ਰਹਿੰਦਾ ਹੈ। ਅਤੇ ਧਨ ਨੂੰ ਆਪਣੇ ਵੱਲ ਖਿੱਚਣ ਦਾ ਪਹਿਲਾ ਨਿਯਮ ਇਹ ਹੈ ਕਿ ਧਨ ਨੂੰ ਤੁਸੀਂ ਸਨਮਾਨ ਦੇਣਾ ਹੋਵੇਗਾ। ਧਨ ਦਾ ਮਤਲਬ ਸਿਰਫ ਖਰਚ ਸੰਗ੍ਰਹਿ ਨਹੀਂ ਹੈ, ਧਨ ਇੱਕ ਜੀਵਤ ਸ਼ਕਤੀ ਹੈ। ਤੁਸੀਂ ਇਸ ਨੂੰ ਕਿਵੇਂ ਮਹਿਸੂਸ ਕਰਦੇ ਹੋ, ਇਹ ਮਹੱਤਵਪੂਰਨ ਹੈ। ਜੇਕਰ ਤੁਸੀਂ ਇਸ ਨੂੰ ਅਧਰਮ, ਲਾਲਚ ਅਤੇ ਡਰ ਦੇ ਨਾਲ ਦੇਖਦੇ ਹੋ ਤਾਂ ਇਹ ਸ਼ਕਤੀ ਤੁਹਾਡੇ ਖਿਲਾਫ ਕੰਮ ਕਰੇਗੀ। ਪਰ ਜੇਕਰ ਤੁਸੀਂ ਇਸ ਨੂੰ ਸੇਵਾ, ਸਿਰਜਣਾ ਅਤੇ ਸਕਾਰਾਤਮਕ ਸੋਚ ਦੇ ਨਾਲ ਦੇਖਦੇ ਹੋ ਤਾਂ ਇਹ ਤੁਹਾਡੇ ਜੀਵਨ ਵਿੱਚ ਵਹਿੰਦਾ ਰਹੇਗਾ। ਤੁਹਾਨੂੰ ਇਹ ਸਮਝਣਾ ਪਵੇਗਾ ਕਿ ਪੈਸਾ ਇੱਕ ਮਾਧਿਅਮ ਹੈ, ਉਦੇਸ਼ ਨਹੀਂ। ਜੇਕਰ ਤੁਸੀਂ ਪੈਸਾ ਕੇਵਲ ਆਪਣੇ ਹੰਕਾਰ, ਦਿਖਾਵੇ ਜਾਂ ਲਾਲਚ ਦੇ ਲਈ ਚਾਹੁੰਦੇ ਹੋ ਤਾਂ ਇਹ ਹਮੇਸ਼ਾ ਗਾਇਬ ਹੁੰਦਾ ਰਹੇਗਾ। ਪਰ ਜੇਕਰ ਤੁਸੀਂ ਇਸ ਨੂੰ ਜੀਵਨ 'ਚ ਬਿਹਤਰ ਬਣਾਉਣ ਨੂੰ, ਦੂਸਰਿਆਂ ਦੀ ਮਦਦ ਕਰਨ ਅਤੇ ਆਪਣੀ ਸ਼ਮਤਾ ਨੂੰ ਪੂਰਨ ਰੂਪ ਨਾਲ ਉਪਯੋਗ ਕਰਨ ਦੇ ਲਈ ਚਾਹੁੰਦੇ ਹੋ ਤਾਂ ਇਹ ਲਗਾਤਾਰ ਤੁਹਾਡੇ ਕੋਲ ਆਉਂਦਾ ਰਹੇਗਾ। ਧਨ ਨੂੰ ਆਕਰਸ਼ਿਤ ਕਰਨ ਦੇ ਲਈ ਮਨ ਨੂੰ ਸਾਫ਼ ਰੱਖਣਾ ਜ਼ਰੂਰੀ ਹੈ। ਸਾਫ਼ ਮਨ ਵਿੱਚ ਹੀ ਊਰਜਾ ਵਹਿੰਦੀ ਹੈ। ਮਨ ਦਾ ਅਸ਼ੁੱਧ ਹੋਣਾ, ਜਿਵੇਂ ਨਕਾਰਾਤਮਕ ਸੋਚ, ਡਰ, ਚਿੰਤਾ ਅਤੇ ਈਰਖਾ, ਇਹਨਾਂ ਸਭ ਨਾਲ ਊਰਜਾ ਰੁਕ ਜਾਂਦੀ ਹੈ। ਇਸ ਲਈ ਪਹਿਲਾਂ ਆਪਣੇ ਮਨ ਦੀ ਸਫਾਈ ਕਰੋ, ਆਪਣੇ ਵਿਚਾਰਾਂ ਨੂੰ ਸਕਾਰਾਤਮਕ, ਸਮਾਧਾਨ ਕੇਂਦਰਿਤ ਅਤੇ ਉਦਾਰ ਬਣਾਓ। ਧਨ ਦਾ ਦੂਸਰਾ ਨਿਯਮ ਇਹ ਹੈ ਕਿ ਤੁਸੀਂ ਦੇਣਾ ਸਿੱਖਣਾ ਹੋਵੇਗਾ। ਇਹ ਵਿਰੋਧੀ ਲੱਗਦਾ ਹੈ, ਪਰ ਜੋ ਵਿਅਕਤੀ ਉਦਾਰ ਹੈ ਉਹੀ ਧਨ ਨੂੰ ਆਪਣੇ ਕੋਲ ਰੱਖ ਸਕਦਾ ਹੈ। ਜਦੋਂ ਤੁਸੀਂ ਦੂਜਿਆਂ ਨੂੰ ਬਿਨਾਂ ਕਿਸੇ ਲਾਲਚ ਦੇ ਦਿੰਦੇ ਹੋ ਤਾਂ ਤੁਹਾਡੀ ਊਰਜਾ ਸਮਰਿੱਧੀ ਦੇ ਲਈ ਖੁੱਲ੍ਹਦੀ ਹੈ। ਜਿਵੇਂ ਜ਼ਮੀਨ ਉਦੋਂ ਹੀ ਉਪਜਾਊ ਹੁੰਦੀ ਹੈ ਜਦੋਂ ਤੁਸੀਂ ਉਸ ਵਿੱਚ ਬੀਜ ਬੀਜਦੇ ਹੋ, ਉਸੇ ਤਰ੍ਹਾਂ ਹੀ ਧਨ ਉਦੋਂ ਹੀ ਤੁਹਾਡੇ ਕੋਲ ਆਉਂਦਾ ਹੈ ਜਦੋਂ ਤੁਸੀਂ ਇਸ ਨੂੰ ਦੂਸਰਿਆਂ ਨਾਲ ਵੰਡਦੇ ਹੋ। ਤੀਸਰਾ ਨਿਯਮ ਇਹ ਹੈ ਕਿ ਤੁਹਾਨੂੰ ਆਪਣੇ ਕੰਮ ਵਿੱਚ ਪੂਰਨ ਸਮਰਪਣ ਅਤੇ ਉਤਸ਼ਾਹ ਰੱਖਣਾ ਹੋਵੇਗਾ। ਜੋ ਵਿਅਕਤੀ ਕੰਮ ਨੂੰ ਸਿਰਫ਼ ਇੱਕ ਨੌਕਰੀ ਜਾਂ ਜ਼ਰੂਰਤ ਸਮਝਦਾ ਹੈ, ਉਹ ਹਮੇਸ਼ਾ ਅਧੂਰਾ ਰਹਿੰਦਾ ਹੈ। ਪਰ ਜੋ ਵਿਅਕਤੀ ਕੰਮ ਨੂੰ ਕਲਾ, ਸਿਰਜਣਾ ਅਤੇ ਉਤਸ਼ਾਹ ਦੇ ਨਾਲ ਕਰਦਾ ਹੈ, ਉਸ ਦੀ ਊਰਜਾ ਇੰਨੀ ਮਜ਼ਬੂਤ ਹੁੰਦੀ ਹੈ ਕਿ ਪੈਸਾ ਖੁਦ ਉਸ ਦੇ ਵੱਲ ਖਿੱਚਦਾ ਜਾਂਦਾ ਹੈ। ਤੁਹਾਡੀ ਊਰਜਾ ਤੁਹਾਡੀ ਸਮਰਿੱਧੀ ਦਾ ਪਹਿਲਾ ਸਰੋਤ ਹੈ। ਧਨ ਨੂੰ ਆਕਰਸ਼ਿਤ ਕਰਨ ਦੇ ਲਈ ਆਤਮ-ਵਿਸ਼ਵਾਸ ਅਤੇ ਧੀਰਜ ਜ਼ਰੂਰੀ ਹੈ। ਜਲਦੀ ਅਮੀਰ ਬਣਨ ਦੀ ਸੋਚ, ਲਾਲਚ ਅਤੇ ਅਣਨਿਯਮਤ ਕੰਮ ਇਸ ਨੂੰ ਰੋਕਦੇ ਹਨ। ਸਮਰਿੱਧੀ ਹੌਲੀ-ਹੌਲੀ ਆਉਂਦੀ ਹੈ, ਪਰ ਸਥਿਰ ਹੁੰਦੀ ਹੈ। ਜੋ ਵਿਅਕਤੀ ਧੀਰਜ ਰੱਖਦਾ ਹੈ, ਆਪਣੀ ਊਰਜਾ ਨੂੰ ਸਹੀ ਦਿਸ਼ਾ ਵਿੱਚ ਕੇਂਦਰਿਤ ਕਰਦਾ ਹੈ, ਉਹ ਕਦੇ ਖਾਲੀ ਹੱਥ ਨਹੀਂ ਰਹਿੰਦਾ। ਪੈਸਾ ਕੇਵਲ ਮਿਹਨਤ ਨਾਲ ਨਹੀਂ ਆਉਂਦਾ, ਇਹ ਅਵਸਰਾਂ ਅਤੇ ਅਵਸਰਾਂ ਨੂੰ ਪਹਿਚਾਣਨ ਦੀ ਸ਼ਮਤਾ ਨਾਲ ਵੀ ਆਉਂਦਾ ਹੈ। ਜੋ ਵਿਅਕਤੀ ਅਵਸਰਾਂ ਨੂੰ ਦੇਖਦਾ ਹੈ ਅਤੇ ਉਹਨਾਂ ਨੂੰ ਤੁਰੰਤ ਅਪਣਾਉਂਦਾ ਹੈ, ਉਹੀ ਧਨ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਉਂਦਾ ਹੈ। ਇਸ ਲਈ ਜਾਗਰੂਕ ਰਹੋ, ਆਪਣੇ ਇੰਟੈਂਸ਼ਨਸ ਅਤੇ ਅੰਦਰ ਦੀ ਆਵਾਜ਼ ਨੂੰ ਸੁਣੋ। ਕਦੇ-ਕਦੇ ਸਭ ਤੋਂ ਬੜਾ ਧਨ ਉਹੀ ਅਵਸਰ ਹੁੰਦਾ ਹੈ ਜਿਸ ਨੂੰ ਤੁਸੀਂ ਆਮ ਸਮਝ ਕੇ ਅਣਦੇਖਾ ਕਰ ਦਿੰਦਾ ਦਿੱਤਾ ਹੋਵੇ। ਧਨ ਅਤੇ ਲਕਸ਼ਮੀ ਕੇਵਲ ਬਾਹਰੀ ਪੂਜਾ ਜਾਂ ਮੰਤਰ ਨਾਲ ਨਹੀਂ ਆਉਂਦੀ। ਇਹ ਤੁਹਾਡੇ ਜੀਵਨ ਦੀ ਊਰਜਾ, ਤੁਹਾਡੇ ਕਰਮ ਅਤੇ ਤੁਹਾਡੀ ਸੋਚ ਦਾ ਨਤੀਜਾ ਹੈ। ਜੋ ਵਿਅਕਤੀ ਸਕਾਰਾਤਮਕ, ਉਦਾਰ ਅਤੇ ਸਿਰਜਣਸ਼ੀਲ ਹੈ, ਉਸ ਦੇ ਕੋਲ ਪੈਸਾ ਹਮੇਸ਼ਾ ਆਉਂਦਾ ਹੈ। ਇਸ ਲਈ ਪਹਿਲਾਂ ਆਪਣੇ ਅੰਦਰ ਦਾ ਸਮਰਿੱਧੀ ਚੱਕਰ ਖੋਲ੍ਹਣਾ ਜ਼ਰੂਰੀ ਹੈ। ਆਪਣੇ ਵਿਚਾਰਾਂ ਨੂੰ ਸਾਫ਼ ਕਰੋ, ਆਪਣੇ ਕਰਮਾਂ ਨੂੰ ਸ਼ੁੱਧ ਕਰੋ ਅਤੇ ਆਪਣੀ ਊਰਜਾ ਨੂੰ ਵਧਾਓ। ਜਦੋਂ ਤੁਸੀਂ ਇਹ ਸਮਝ ਲੈਂਦੇ ਹੋ ਕਿ ਪੈਸਾ ਕੇਵਲ ਤੁਹਾਡੇ ਮਨ ਅਤੇ ਚੇਤਨਾ ਦਾ ਪ੍ਰਤੀਬਿੰਬ ਹੈ, ਉਦੋਂ ਤੁਸੀਂ ਇਸ ਦੇ ਨਾਲ ਖੇਡਣਾ ਸਿੱਖ ਜਾਂਦੇ ਹੋ। ਤੁਸੀਂ ਇਸ ਨੂੰ ਡਰ ਅਤੇ ਚਿੰਤਾ ਦੇ ਨਾਲ ਨਹੀਂ ਦੇਖਦੇ, ਬਲਕਿ ਖੇਡ ਅਤੇ ਸਿਰਜਣ ਦੇ ਮਾਧਿਅਮ ਨਾਲ। ਇਹ ਖੇਡ ਤੁਹਾਡੇ ਜੀਵਨ ਵਿੱਚ ਧਨ ਨੂੰ ਸਥਾਈ ਅਤੇ ਸੰਤੁਲਨ ਬਣਾਉਂਦਾ ਹੈ। ਧਨ ਨੂੰ ਆਕਰਸ਼ਿਤ ਕਰਨ ਦੇ ਲਈ ਅਨੁਸ਼ਾਸਨ, ਯੋਜਨਾ ਅਤੇ ਸਪੱਸ਼ਟ ਲਕਸ਼ ਜ਼ਰੂਰੀ ਹੈ। ਬਿਨਾਂ ਯੋਜਨਾ ਦੇ ਧਨ ਸਿਰਫ਼ ਅਸਥਾਈ ਰੂਪ ਵਿੱਚ ਆਉਂਦਾ ਹੈ ਅਤੇ ਚਲਾ ਜਾਂਦਾ ਹੈ। ਪਰ ਜਦੋਂ ਤੁਸੀਂ ਸਾਫ਼ ਲਕਸ਼ ਰੱਖਦੇ ਹੋ ਅਤੇ ਅਨੁਸ਼ਾਸਨ ਦੇ ਨਾਲ ਉਸ ਨੂੰ ਪੂਰਾ ਕਰਦੇ ਹੋ, ਤਾਂ ਧਨ ਸਥਾਈ ਰੂਪ ਨਾਲ ਤੁਹਾਡੇ ਕੋਲ ਰਹਿੰਦਾ ਹੈ। ਧਨ ਦਾ ਆਖਰੀ ਰਹੱਸ ਇਹ ਹੈ ਕਿ ਇਸ ਨੂੰ ਪਾਉਣ ਦੇ ਲਈ ਤੁਹਾਨੂੰ ਆਪਣੇ ਅੰਦਰ ਵਿਸ਼ਵਾਸ, ਪ੍ਰੇਮ ਅਤੇ ਸਿਰਜਣ ਦੀ ਭਾਵਨਾ ਜਗਾਉਣੀ ਪਵੇਗੀ। ਜਦੋਂ ਇਹ ਤਿੰਨੇ ਗੁਣ ਤੁਹਾਡੇ ਅੰਦਰ ਮਜ਼ਬੂਤ ਹੋ ਜਾਂਦੇ ਹਨ, ਤਾਂ ਪੈਸਾ ਹਮੇਸ਼ਾ ਤੁਹਾਡੇ ਜੀਵਨ ਵਿੱਚ ਵਹਿੰਦਾ ਹੈ। ਇਹ ਕੋਈ ਜਾਦੂ ਨਹੀਂ, ਇਹ ਜੀਵਨ ਦੀ ਊਰਜਾ ਅਤੇ ਤੁਹਾਡੇ ਕਰਮਾਂ ਦਾ ਨਤੀਜਾ ਹੈ। ਜੋ ਵਿਅਕਤੀ ਸਿਰਫ਼ ਪੈਸਾ ਸੋਚਦਾ ਹੈ, ਉਹ ਹਮੇਸ਼ਾ ਅਧੂਰਾ ਰਹਿੰਦਾ ਹੈ। ਪਰ ਜੋ ਵਿਅਕਤੀ ਜੀਵਨ, ਸੇਵਾ, ਸਿਰਜਣਾ ਅਤੇ ਸਕਾਰਾਤਮਕ ਊਰਜਾ ਦੇ ਨਾਲ ਪੈਸਾ ਚਾਹੁੰਦਾ ਹੈ, ਉਹ ਕਦੇ ਖਾਲੀ ਹੱਥ ਨਹੀਂ ਰਹਿੰਦਾ। ਇਹ ਉਹੀ ਰਾਜ਼ ਹੈ ਜਿਸ ਨੂੰ ਸਮਝਣ ਤੋਂ ਬਾਅਦ ਜੀਵਨ ਵਿੱਚ ਕਦੇ ਪੈਸਿਆਂ ਦੀ ਕਮੀ ਮਹਿਸੂਸ ਨਹੀਂ ਹੁੰਦੀ। ਧਨ ਕੇਵਲ ਤੁਹਾਡੇ ਕੋਲ ਨਹੀਂ ਆਉਂਦਾ, ਇਹ ਤੁਹਾਡੇ ਅੰਦਰ ਪੈਦਾ ਹੁੰਦਾ ਹੈ। ਜਦੋਂ ਤੁਸੀਂ ਇਸ ਨੂੰ ਅੰਦਰ ਮਹਿਸੂਸ ਕਰ ਲੈਂਦੇ ਹੋ, ਉਦੋਂ ਇਹ ਤੁਹਾਡੇ ਬਾਹਰੀ ਜੀਵਨ ਵਿੱਚ ਵਹਿੰਦਾ ਹੈ।
ਇਸ ਲਈ ਪਹਿਲਾਂ ਆਪਣੇ ਮਨ ਅਤੇ ਚੇਤਨਾ ਨੂੰ ਸਮਰਿੱਧ ਬਣਾਓ, ਫਿਰ ਦੇਖਣਾ ਪੈਸਾ ਕਿਵੇਂ ਤੁਹਾਡੇ ਜੀਵਨ 'ਚ ਹਮੇਸ਼ਾ ਆਉਂਦਾ ਹੈ। ਸਮਰਿੱਧੀ, ਪੈਸਾ ਅਤੇ ਲਕਸ਼ਮੀ ਸਿਰਫ ਉਹਨਾਂ ਕੋਲ ਹੀ ਆਉਂਦੀ ਹੈ ਜੋ ਇਸ ਨੂੰ ਪਾਉਣ ਦੀ ਊਰਜਾ ਰੱਖਦੇ ਹਨ। ਡਰ, ਲਾਲਚ, ਈਰਖਾ ਅਤੇ ਆਲਸ ਇਸ ਨੂੰ ਰੋਕਦੇ ਹਨ। ਇਸ ਲਈ ਆਪਣੇ ਅੰਦਰ ਸਕਾਰਾਤਮਕ ਊਰਜਾ ਜਗਾਓ, ਆਪਣੇ ਕਰਮਾਂ ਨੂੰ ਸ਼ੁੱਧ ਕਰੋ ਅਤੇ ਜੀਵਨ ਵਿੱਚ ਸਿਰਜਣਸ਼ੀਲ ਬਣੋ। ਜਦੋਂ ਤੁਸੀਂ ਇਹ ਸਮਝ ਜਾਂਦੇ ਹੋ ਕਿ ਪੈਸਾ ਕੇਵਲ ਤੁਹਾਡੇ ਵਿਚਾਰਾਂ ਅਤੇ ਊਰਜਾ ਦਾ ਪ੍ਰਤੀਬਿੰਬ ਹੈ, ਉਦੋਂ ਤੁਸੀਂ ਆਸਾਨੀ ਨਾਲ ਇਸ ਨੂੰ ਆਪਣੇ ਜੀਵਨ 'ਚ ਖਿੱਚ ਸਕਦੇ ਹੋ। ਇਹ ਵਿਗਿਆਨ ਕੋਈ ਰਾਜ਼ ਨਹੀਂ, ਇਹ ਜੀਵਨ ਦਾ ਨਿਯਮ ਹੈ ਕਿ ਜੋ ਊਰਜਾ ਦਿੰਦਾ ਹੈ, ਉਹੀ ਊਰਜਾ ਪ੍ਰਾਪਤ ਕਰਦਾ ਹੈ। ਪੈਸਾ, ਲਕਸ਼ਮੀ ਅਤੇ ਸਮਰਿੱਧੀ ਤੁਹਾਡੇ ਕੋਲ ਉਦੋਂ ਆਉਂਦੀ ਹੈ ਜਦੋਂ ਤੁਸੀਂ ਆਪਣੇ ਅੰਦਰ ਵਿਸ਼ਵਾਸ, ਧੀਰਜ, ਉਤਸ਼ਾਹ ਅਤੇ ਸਿਰਜਣਸ਼ੀਲਤਾ ਨੂੰ ਮਜ਼ਬੂਤ ਕਰਦੇ ਹੋ। ਇਹ ਕੋਈ ਜਾਦੂ ਨਹੀਂ ਹੈ, ਪਰ ਇਹ ਸਥਾਈ ਅਤੇ ਵਾਸਤਵਿਕ ਹੈ। ਧੰਨਵਾਦ।